ਪੋਲਸ ਵਾਲੇ ਬਾਕੇ ਨੁੱਕੇ ਲੱਗ ਖੜੇ ਹੁੰਦੇ ਨਾ ਇਹਨਾਂ ਦਾ ਕਤਲ ਕਰਦਾ ਸਾਡਾ ਤਾਮਨ ਫਿੱਤਰ ਕਰਨ ਦੀ ਕੋਸ਼ਿਸ਼ ਕੀਤੀ ਤੇ ਤੇਰੇ ਹੀ ਹੋਇਆ ਇਹ ਹਾਂ ਤੇਰਾ ਗਿਫਟ ਹੈ ਇਹਨੂੰ ਕੋਪ ਲੈਮੀਨੇਸ਼ਨ ਕਰਾ ਕੇ ਸੰਭਾਲ ਕੇ ਰੱਖ ਲੈਣਾ ਮੈਂ ਸਾਡੇ ਪੁਲਿਸ ਨੂੰ ਸੈਸ਼ਨ ਨੋਮ ਦੇ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਨਾਲ ਹੀ ਨੰਬਰ ਪਲੇਟ ਜਿਹੜੀ ਆ ਲਾ ਕੇ ਹੱਥ ਚ ਫੜ ਲਈ ਹੁਣ ਇੱਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਮੋਟਰਸਾਈਕਲ ਜਿਹੜਾ ਇੱਕ ਦਾ ਇਹਨਾਂ ਦਾ ਕਤਲ ਕਰਦਾ ਏ ਪੁੱਤ ਜਿਹੜੇ ਤੂੰ ਇਤਾਂ ਦੇ ਮਿੱਥੇ ਸ਼ਬਦ ਬੋਲਦਾ ਹੈ ਇਹ ਤੈਨੂੰ ਉਹਦਾ ਨਗਾਰ ਇਨਾਮੈਨ ਗੁਰਬਾਣੀ ਵਿੱਚ ਲਿਖਿਆ ਹੈ ਨਾਨਕ ਫਿੱਕਾ ਬੋਲੀਏ ਤਨਮਨ ਫਿੱਕਾ ਹੋ ਗਏ ਦੇਖਦਾ ਸਾਡਾ ਤਨਮਨ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਤੇਰੇ ਇਹ ਹੋਇਆ ਇਹ ਹੁਣ ਤੇਰਾ ਗਿਫਟ ਹੈ ਇਹਨੂੰ ਪੁੱਤ ਲੈਮੀਨੇਸ਼ਨ ਕਰਾ ਕੇ ਸੰਭਾਲ ਕੇ ਰੱਖ ਲੈਣਾ ਤੇ ਜਦੋਂ ਘਰ ਦੇ ਵਿੱਚ ਜਦੋਂ ਜਿੱਥੇ ਡਬਲ ਬੈੱਡ ਤੇ ਸੌਣਾ ਉਧਰ ਸਾਹਮਣੇ ਟੰਗ ਲੈਣਾ ਨੂੰ ਤੇ ਜਦੋਂ ਘਰੋਂ ਨਿਕਲਣਾ ਇਹ ਤਾਂ ਦੇਖ ਕੇ ਲੰਘਣਾ ਠੀਕ ਹੈ ਕਿ ਤੈਨੂੰ ਸਾਰੀ ਉਮਰ ਯਾਦ ਰਵੇਂ ਕਿ ਮੈਂ ਦਿੱਤ ਕੰਮ ਨਹੀਂ ਕਰਨਾ ਆ ਲੋ ਤੇ ਤੁਹਾਡਾ ਗਿਫਟ ਸੰਭਾਲ ਕੇ ਰੱਖਣਾ ਥੈਂਕ ਯੂ ਇੱਕ ਦੇਢ ਸੋਸ਼ਲ ਮੀਡੀਆ ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਖਮਿਆਲ ਜਗੀ ਭੁਗਤਣਾ ਪਊਗਾ ਅੱਜ ਮੈਨੂੰ ਪੁਲਿਸ ਅੱਜ ਮੈਨੂੰ ਸ਼ਾਰਦ ਪੁਲਿਸ ਨੇ ਮੋਟਰਸਾਈਕਲ ਦੇ ਇਸ ਮੇਰੇ ਕੰਮ ਨੂੰ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅੱਜ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਉਹ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਬਿਦੇ ਸੋਸ਼ਲ ਮੀਡੀਆ ਤੇ ਬਣਾ ਕੇ ਨਾ ਪਾਈ ਹੋਵੇ ਤੇ ਸਰਕਾਰ ਪਾਲਸੀ ਕਿਸੇ ਕੋਈ ਗਲਤ ਬੰਦੇ ਨੂੰ ਕਸ਼ ਨਹੀਂ ਇਹ ਜਿਹੜੀ ਬੱਚਿਆਂ ਨੇ ਨੰਬਰ ਪਲੇਟ ਪਿੱਛੇ ਲਾਈ ਹੈ ਇਹ ਤਾਂ ਨਾ ਰਾਜ ਦੱਸਦਾ ਕੀ ਕਰਦੇ ਐਦਾਂ ਦੇਖੋ ਨੰਬਰ ਪਲੇਟ ਲੱਗੀ ਹੈ ਇਹ ਇੱਥੋਂ ਹੀ ਨੰਬਰ ਪਲੇਟ ਕੱਟੀ ਆ ਆਹੋ ਹੱਥ ਲਾਉਣ ਵਾਲੀ ਡਿਗਪੀਰ ਇਹ ਕੀ ਕਰਦੇ ਆ ਉਹ ਕਿਤੇ ਹੋ ਜੀ ਹਰਕਤਾਂ ਕਰਦੇ ਆ ਤੇ ਨਾਲ ਹੀ ਨੰਬਰ ਪਲੇਟ ਜਿਹੜੀ ਆ ਲਾ ਕੇ ਹੱਥ ਚ ਫੜ ਲੀਏ ਹੁਣ ਇੱਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਮੋਟਰਸਾਈਕਲ ਜਿਹੜਾ ਇੱਕ ਦਾ ਇਹ ਕੱਲ ਜਦੋਂ ਸਾਨੂੰ ਵੀਡੀਓ ਇਹਨਾਂ ਦੀ ਵਾਇਰਲ ਹੋਈ ਤਾਂ ਸਾਡੇ ਜਿਹੜਾ ਸੋਸ਼ਲ ਮੀਡੀਆ ਸੱਲ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮਾਨ ਜੋ ਗੈਸਪੀਸ਼ਲੀ ਸਰਿੰਦਰ ਲੰਬਾ ਜੀ ਐਸਐਸਪੀ ਸ਼ਹੀਆਪੁਰ ਜੀ ਨੇ ਜਿਹੜਾ ਹੈਗਾ ਸਾਡਾ ਸੋਸ਼ਲ ਮੀਡੀਆ ਸੱਜਾ ਇਹ ਤੇੜੇ ਬਲਾਜਮ ਲਾਏ ਆ ਉਹਨਾਂ ਦੀ ਜਿਹੜੀ ਨਿਗਾਹ ਆ ਹਰ ਟਾਈਮ ਬੌਜ ਵਰਗੀ ਆ ਤੇ ਉਹਨਾਂ ਨੇ ਇਹ ਮੈਨੂੰ ਵੀਡੀਓ ਭਾਈ ਚ ਦੇਖੋ ਇਹ ਗਾਲੀ ਕੱਢ ਰਿਹਾ ਬੱਚਾ ਤੇ ਜਿਹੜੀ ਨੰਬਰ ਪਲੇਟ ਉਸੇ ਟਾਈਮ ਲਾ ਲੈਂਦਾ ਜਿਹਨੂੰ ਅਸੀਂ ਕੱਲ ਜਿਹੜੀ ਸਾਡੀ 1 ਨੰਬਰ ਬੀਟ ਸੀਗੀ ਏਐਸਏ ਗੁਰਦੀਪ ਸਿੰਘ ਏਐਸਏ ਸਤਨਾਮ ਸਿੰਘ ਉਹਨਾਂ ਦੀ ਡਿਊਟੀ ਲਈ ਇਹਦਾ ਡਰੈਸ ਕਢਾਓ ਡੀਟੀ ਆਫਿਸ ਤੋਂ ਹਾਰਟੀ ਆਫਿਸ ਤੋਂ ਤੇ ਮੈਨੂੰ ਸਵੇਰੇ ਦੱਸੋ ਤੇ ਜਿਹਨਾਂ ਨੇ ਇਹਦੇ ਘਰ ਗਏ ਸਵੇਰੇ ਇਹਦੇ ਘਰ ਜਾ ਕੇ ਦੇਖਿਆ ਇਹ ਕਾਰ ਹੈ ਨਹੀਂ ਸੀ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਪੋਲੀ ਟੈਕਨੀਕਲ ਕਾਲਜ ਹੁਸ਼ਿਆਰਪੁਰ ਪੜਦਾ ਫਿਰ ਉੱਥੇ ਗਏ ਆ ਉਥੋਂ ਜਾ ਕੇ ਦਾ ਮੋਟਰਸਾਈਕਲ ਜਿਹੜਾ ਅਸੀਂ ਫੜ ਲਿਆ ਉਹਨ ਦੇ ਪੇਰੈਂਟਸ ਨੂੰ ਅਸੀਂ ਬੁਲਾਇਆ ਉਹ ਆਉਂਦੇ ਆ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਜੋ ਬੱਚੇ ਨੇ ਗਲਤੀ ਕੀਤੀ ਹੈ ਉਹਨੂੰ ਦੱਸ ਕੇ ਸਾਰਾ ਇਹਦਾ ਜੋ ਦਸ਼ੰਦਾ ਟ੍ਰੈਫਿਕ ਰੂਲ ਮੰਤਵਕ ਬਣਦਾ ਉਹ ਦੇ ਕੇ ਦੋਰਾਂਗੇ ਇਹ ਇੱਕ ਮੋਟਰਸਾਈਕਲ ਸੀਗਾ ਜਿਹੜਾ ਗਵਰਨਮੈਂਟ ਕਾਲਜ ਤੋਂ ਜਾ ਰਿਹਾ ਸੀਗਾ ਪ੍ਰਭਾਤ ਚੌਂਗਰੂ ਜਿੱਥੇ ਦੋ ਮੁੰਨੇ ਦੇ ਅੱਗੇ ਬੈਠੇ ਸੀਗੇ ਤੇ ਜਿਨ੍ਹਾਂ ਨੇ ਇੱਕ ਗੀਤ ਲਾਇਆ ਸੀ ਕਿ ਜਿਹੜੇ ਪੁਲਿਸ ਸਿਪਾਹੀਆਂ ਨਾਕੇ ਤੇ ਖਲੋਤੇ ਆ ਅੱਗੋਂ ਭੈਣ ਦੀ ਗਾਲ ਕੱਢ ਕੇ ਇਹਨਾਂ ਨੂੰ ਗੋਲੀ ਮਾਰਦੇ ਇਹ ਸੋਸ਼ਲ ਮੀਡੀਆ ਉੱਪਰ ਜਿਹੜੀ ਸੀਗੀ ਵਾਇਰਲ ਹੋਈ ਸੀ ਵੀਡੀਓ ਜਿਹੜੀ ਮੇਰੇ ਕੋਲ ਪਹੁੰਚੀ ਹੈ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮਾਨਯੋਗ ਐਸਐਸਪੀ ਸ਼੍ਰੀ ਸਤਿੰਦਰ ਲੰਬਾ ਜੀ ਨੇ ਜਿਹੜੀਆਂ ਇਹਦੀਆਂ ਛੋਟੀਆਂ-ਛੋਟੀਆਂ ਹਰਕਤਾਂ ਹੈ ਜਿਦੇ ਕਰਕੇ ਜਿਹੜੀ ਯੁਵਾ ਪੀੜ੍ਹੀ ਹੈ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੀ ਹੈ ਤੇ ਜਾਂ ਟ੍ਰੈਫਿਕ ਰੂਲ ਦੀ ਜਿਹੜੀ ਹੈ ਵਾਇਲੇਸ਼ਨ ਕਰਦੀ ਉਹਨਾਂ ਦੇ ਬੌਸ ਕੰਜਾ ਕਸੇ ਆਉਣਗੇ ਉਹ ਬਿਲਕੁਲ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ ਉਹਨਾਂ ਸੰਵੇਦਨੀਆਂ ਹਦਾਇਤਾਂ ਕੀਤੀਆਂ ਕਿ ਇਹਨਾਂ ਚੀਜ਼ਾਂ ਨੂੰ ਬਿਲਕੁਲ ਬਰਦਾਸ਼ਤ ਨਾ ਕੀਤਾ ਜਾਵੇ ਅਸੀਂ ਇਸ ਬੱਚੇ ਦਾ ਜਿਹੜਾ ਐਡਰੈਸ ਸੀਗਾ ਕੱਲ ਕਢਵਾਉਂਦੇ ਰੇ ਸਰਦਨ ਪਰ ਨਾਉਟ ਫਾਰਮ ਹੋਦਾ ਰਿਹਾ ਅੱਜ ਸਵੇਰੇ ਫਿਰ ਮੈਂ ਆਪਣੀ ਟੀਮ ਭੇਜ ਕੇ ਆਰਟੀ ਆਫਿਸ ਸ਼ਹਿਰਪੁਰ ਤੋਂ ਇਹਦਾ ਜੋ ਐਡਰੈਸ ਸੀਗਾ ਉਹ ਕਢਾਇਆ ਇਹਦੇ ਘਰ ਟੀਮ ਭੇਜੀ ਪਰ ਇਹ ਘਰ ਸਾਨੂੰ ਮਿਲਿਆ ਨਹੀਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇਹ ਬੱਚਾ ਇੱਥੇ ਜਿਹੜਾ ਹੈਗਾ ਕਾਲਜ ਆ ਉਹਦੇ ਵਿੱਚ ਪੜਦਾ ਜਿਹਨੂੰ ਕਾਲਜ ਦੇ ਵਿੱਚੋਂ ਜਾ ਕੇ ਅਸੀਂ ਮੋਟਰਸਾਈਕਲ ਸਮੇਤ ਇਹਨੂੰ ਫੜ ਲਿਆ ਉਸ ਤੋਂ ਬਾਅਦ ਜਿਹੜੇ ਇਹਦੇ ਪੇਰੈਂਟਸ ਆ ਅਸੀਂ ਉਹਨਾਂ ਨੂੰ ਬੁਲਾਇਆ ਆਪਣੇ ਕੋਲ ਕਿਉਂਕਿ ਬੱਚੇ ਨੇ ਗਾਲ ਕੱਢ ਕੇ ਮਤਲਬ ਉਹ ਵਿੱਚਲੇ ਗੀਤ ਲਾਇਆ ਸੀ ਮੈਂ ਨਹੀਂ ਕਹਿੰਦਾ ਕਿ ਸਾਨੂੰ ਇਹਨੇ ਗਾਲ ਕਢੀ ਹੈ ਪੁਲਿਸ ਮੁਲਾਜ਼ਮ ਨੂੰ ਇਹਦੇ ਜਿਹੜਾ ਪਿੱਛੇ ਗੀਤ ਲੱਗਾ ਸੀ ਉਹਦੇ ਆ ਔਰ ਲੱਗਾ ਇਹਦੇ ਵੱਲੋਂ ਸੀਗਾ ਇਸ ਕਰਕੇ ਇਹਦਾ ਠਮਿਆ ਜਾ ਜਿਹੜਾ ਇਹਨੂੰ ਹੀ ਪੁੱਛਣਾ ਇਹਨੇ ਕੋਸ਼ਿਸ਼ ਕੀਤੀ ਹੈ ਸਾਨੂੰ ਗੁੱਸੇ 'ਚ ਲਿਆਉਣ ਦੀ ਵੀ ਪੁਲਿਸ ਇਦਾਂ ਕਰਨ ਨਾਲ ਗੁੱਸੇਜ ਆ ਜੂਗੀ ਜੋ ਆਪਣਾ ਸੰਤੁਲਨ ਹੈ ਉਹਨੂੰ ਖਰਾਬ ਕਰੂਗੀ ਨਹੀਂ ਅਸੀਂ ਆਪਣਾ ਸੰਤੁਲਨ ਬਿਲਕੁਲ ਖਰਾਬ ਨਹੀਂ ਕੀਤਾ ਸਾਡਾ ਸੰਤੁਲਨ ਦਿਮਾਗੀ ਸੰਤੁਲਨ ਉਦਾਂ ਹੀ ਹੈ ਜਿੱਦਾਂ ਪਹਿਲਾਂ ਸੀਗਾ ਤੇ ਜਿਹੜਾ ਕਿਸੇ ਨੂੰ ਦੁੱਖ ਦੇਣਾ ਉਹ ਕਿਦਾਂ ਦਿੱਤਾ ਜਾ ਸਕਦਾ ਮਿੱਥਿਆ ਬੋਲ ਕੇ ਗੁੱਸੇ ਨਾਲ ਬੋਲ ਕੇ ਤੇ ਗੰਦੇ ਸ਼ਬਦ ਬੋਲ ਕੇ ਜਿਹੜਾ ਉਹਨੂੰ ਦੁੱਖ ਦਿੱਤਾ ਜਾ ਸਕਦਾ ਇਹਨੇ ਬੋਲਿਆ ਪਰ ਅਸੀਂ ਉਹਤੋਂ ਕੋਈ ਦੁਖੀ ਨਹੀਂ ਹੋਏ ਅਸ ਹੁਣ ਦੁਖੀ ਇਹ ਆਪ ਹੋਊਗਾ ਇਨੇ ਸਾਨੂੰ ਕੋਸ਼ਿਸ਼ ਕੀਤਾ ਮਿੱਥਿਆ ਬੋਲ ਕੇ ਦੁਖੀ ਕਰਨ ਦੀ ਅਸੀਂ ਉਹਨਾਂ ਨੂੰ ਸੱਚ ਬੋਲ ਕੇ ਦੁਖੀ ਕਰਨਾ ਜੋ ਇਹਨੇ ਕੀਤਾ ਹੁਣ ਇਹਨੇ ਜੋ ਬੋਲਿਆ ਇਹਦਾ ਚਲਾਨ ਜਿਹੜਾ ਮੋਟਰਸਾਈਕਲ ਅਸੀਂ ਉਹ ਬੰਦ ਕਰ ਦਿੱਤਾ ਤੇ ਉਹਨੇ ਸਾਨੂੰ ਕਾਗਜ਼ ਪੱਤਰ ਲਿਆ ਕੇ ਦਿਖਾਊਗਾ ਤੇ ਫਿਰ ਆਪਾਂ ਇਹਦੇ ਮੋਟਰਸਾਈਕਲ ਇਹਨੂੰ ਦੇ ਦਾਂਗੇ ਤੇ ਮੈਂ ਗਾਂ ਵਾਸਤੇ ਇਹਨੂੰ ਵੀ ਬੇਨਤੀ ਕਰਦਾ ਕਿ ਬੇਟਾ ਤੂੰ ਬਹੁਤ ਛੋਟਾ ਹੈ ਬੱਚਾ ਤੂੰ ਸਾਡਾ ਆਪਣਾ ਬੱਚਾ ਤੂੰ ਸਾਨੂੰ ਜਿੰਨੀ ਮਰਜ਼ੀ ਗੱਲਾਂ ਕੱਢਦਾ ਸਾਨੂੰ ਗੁੱਸਾ ਆਉਂਦਾ ਹੀ ਨਹੀਂ ਠੀਕ ਹੈ ਅਸੀਂ ਨਾ ਗੁੱਸਾ ਕਰਨਾ ਕਿਉਂਕਿ ਸਾਡਾ ਕੰਮ ਆਪਣਾ ਪੀਸ ਆਫ ਮਾਈਂਡ ਜਿਹੜਾ ਰੱਖਣਾ ਕਾਬੂ 'ਚ ਰੱਖਣਾ ਜਿੱਦਾਂ ਸਾਨੂੰ ਟ੍ਰੇਨਿੰਗ 'ਚ ਪੜਾਇਆ ਜਾਂਦਾ 14 1 ਚੁੱਪ ਰਹਿਣਾ 14 2 ਸਲੂਟ 14 4 ਪੁਲਿਸ ਦਾ ਪਬਲਿਕ ਨਾਲ ਵਰਤਾਓ ਤੁਸੀਂ ਸਾਨੂੰ ਗਾਲ੍ਹਾਂ ਕੱਢੋ ਜੋ ਮਰਜ਼ੀ ਕਰੋ ਅਸੀਂ ਤੁਹਾਡੇ ਨਾਲ ਆਪਣਾ ਵਰਤਾਓ ਉਹ ਵਧੀਆ ਹੀ ਰੱਖਣਾ ਕਿਉਂਕਿ ਤੁਸੀਂ ਸਾਡੇ ਦੋਸਤੋਂ ਤੁਸੀਂ ਸਾਡੇ ਮਿੱਤਰ ਹੋ ਤੁਸੀਂ ਟੈਕਸ ਦੇ ਰਹੇ ਹੋ ਤੇ ਸਾਨੂੰ ਜਿਹੜੀ ਉਹ ਸੈਲਰੀ ਮਿਲ ਰਹੀ ਹੈ ਇਸ ਤਰ੍ਹਾਂ ਕੇ ਅਸੀਂ ਬੇਟਾ ਬਿਲਕੁਲ ਗੁੱਸੇ ਜਿਹਾ ਨਹੀਂ ਹੋਣਾ ਇਹ ਆਪਣਾ ਜਿਹੜਾ ਖਿਆਲ ਹੈ ਤੁਸੀਂ ਕੱਢ ਦਿਓ ਪਰ ਜਿਹੜੀ ਤੁਸੀਂ ਗਲਤੀ ਕੀਤੀ ਹੈ ਉਹਦਾ ਦਸ਼ਾਂਦਾ ਜਰੂਰ ਮਿਲੇਗਾ